ਬਾਵਨ ਅਖਰੀ ਸ਼ਲੋਕ। ਪਤ ਰਾਖੀ ਗੁਰ ਪਾਰ ਬ੍ਰਹਮ ਤਜ ਪਰਪੰਚ ਮੋਹ ਵਿਕਾਰ, ਨਾਨਕ ਸੋ ਰਾਧੀ ਅੰਤ ਨ ਪਾਰਾਵਾਰ। ਸਤਿਗੁਰ ਐ ਸਮਝਾਉਂਦੇ ਨੇ ਭਾਈ, ਗੁਰ ਪਾਰ ਬ੍ਰਹਮ 'ਚ ਕੋਈ ਫਰਕ ਨਹੀਂ ਹੈਗਾ, ਗੁਰ ਪਰਮੇਸ਼ਰ ਏਕੋ ਜਾਣ। ਪਹਿਲਾਂ ਆਪਾਂ ਨੂੰ ਗੁਰ ਦਾ ਦਰਸ਼ਨ ਹੋਣਾ। ਗੁਰ ਕੀ ਹੈ? ਗਿਆਨ। ਬਾਣੀ 'ਚੋਂ ਸਾਨੂੰ ਕੀ ਹੋਊ? ਗਿਆਨ। ਪਹਿਲਾ ਦਰਸ਼ਨ ਕੀ ਹੈ? ਗਿਆਨ। ਪਹਿਲਾ ਪਦਾਰਥ ਕੀ ਹੈ? ਗਿਆਨ। ਚਾਰ ਪਦਾਰਥ ਜੇ ਕੋਈ ਮੰਗੇ ਸਾਧ ਜਨਾਂ ਕੀ ਸੇਵਾ ਲਾਗੀ। ਪਹਿਲਾ ਗਿਆਨ, ਦੂਜਾ ਮੁਕਤੀ, ਤੀਜਾ ਨਾਮ, ਚੌਥਾ ਜਨਮ। ਪਰ ਆਪਾਂ ਤਾਂ ਇੱਧਰ ਚੱਲੇ ਹੀ ਨਹੀਂ ਹੈਗੇ। ਰਵਿਦਾਸ ਜੀ ਸਮਝਾਉਂਦੇ ਨੇ, ਕਿਆ ਤੂੰ ਸੋਇਆ ਜਾਗ ਆਣਾ, ਤੈਂ ਜੀਵਨ ਜਗ ਸੱਚ ਕਰ ਜਾਣਾ, ਦੂਰ ਗਵਨ ਸਿਰ ਉੱਪਰ ਮਰਨਾ। ਰਸਤਾ ਤੇਰਾ ਲੰਬਾ ਪਿਆ, ਤੂੰ ਸੁੱਤਾ ਵਾ। ਸਫ਼ਰ ਐਡਾ ਲੰਬਾ ਵਾ, ਆਪ ਸੁੱਤਾ ਪਿਆ ਵਾ। ਲੋਕਾਂ ਨੂੰ ਸਮਝਾਉਣ ਲੱਗ ਗਿਆ। ਅਵਰ ਉਪਦੇਸੇ ਆਪ ਨਾ ਕਰੇ ਸੁਖਮਨੀ ਸਾਹਿਬ ਸਤਿਗੁਰ ਸਮਝਾਉਂਦੇ ਨੇ। ਪਰ ਆਪਾਂ ਇਹ ਗਲਤੀ ਨਹੀਂ ਕਰਨੀ, ਆਪਾਂ ਗੁਰ ਕੀ ਚਰਨ ਬਾਣੀ ਨਾਲ ਜੁੜ ਕੇ ਚੱਲਦੇ ਹੀ ਰਹਿਣਾ। ਇੱਕ ਦਿਨ ਆਪਦੇ ਘਰੇ ਜ਼ਰੂਰ ਪਹੁੰਚਾਂਗੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।